ਸ਼ਾਮ ਮੁਰਦਾਬਾਦ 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 ਭਰਨੇ ਲੋ ਜੀ ਭਾਈ ਚਾਰੇ ਨੂੰ ਜੈ ਬਾਲ ਵੇ ਕੀ ਜੀ ਅੱਜ ਅਸੀਂ ਨਗਰ ਕੌਂਸਲ ਨਾਭਾ ਦੇ ਵਿੱਚ ਇਕੱਠੇ ਹੋਏ ਸੀ ਜੋ ਅਮਿਤ ਸ਼ਾਹ ਨੇ ਸੰਸਦ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਵਾਰੇ ਜੋ ਮਖੌਲੀ ਮਖੌਲੀਆਂ ਮੂਡ ਦੇ ਵਿੱਚ ਬਾਬਾ ਸਾਹਿਬ ਦੇ ਨਾਮ ਦਾ ਮਜ਼ਾਕ ਉਡਾਇਆ ਉਹਨੇ ਅਸੀਂ ਸਾਰੇ ਉਦਾਂ ਰਲ ਕੇ ਰੋਸ ਪ੍ਰਦਰਸ਼ਨ ਕਰ ਰਹੇ ਆ ਉਹਦਾ ਪੁਤਲਾ ਫੋਕਿਆ ਜੀ ਸਾਨੇ ਜਦੋਂ ਤੱਕ ਅਮਿਤ ਸ਼ਾਹ ਨੂੰ ਮਾਫੀ ਨਹੀਂ ਮੰਗਦਾ ਉਦੋਂ ਤੱਕ ਅਸੀਂ ਆਪਣੇ ਆਪਣੇ ਸ਼ਹਿਰ ਦੇ ਵਿੱਚ ਪੰਜਾਬ ਦੇ ਜਿਵੇਂ ਜਿਵੇਂ ਸਾਨੂੰ ਆਦੇਸ਼ ਹੋਣਗੇ ਸਮਾਜ ਦੇ ਵਾਲਮੀਕੀ ਸਮਾਜ ਦੇ ਜਿਵੇਂ ਜਿਵੇਂ ਸਾਨੂੰ ਆਦੇਸ਼ ਹੋਣਗੇ ਉਸੇ ਤਰ੍ਹਾਂ ਅਸੀਂ ਸੰਘਰਸ਼ ਜਾਰੀ ਰੱਖਾਂਗੇ ਹੋ ਸਕਦਾ ਅੱਜ ਅਸੀਂ ਪਤਲਾ ਫੋਕ ਰਹੇ ਹਾਂ ਤਾਂ ਕੱਲ ਨੂੰ ਸ਼ਹਿਰ ਦੇ ਵਿੱਚ ਰੋਸ ਮਜਾਰਾ ਵੀ ਕੱਢਾਂਗੇ ਜੇਕਰ ਉਸਨੇ ਮਾਫੀ ਨਾ ਮੰਗੀ ਜੋ 바ਵਾ ਸਾਹਿਬ ਦੇ ਉਹਨੇ ਖਿਲਾਫ ਕਿਹਾ ਆ 바ਵਾ ਸਾਹਿਬ ਭੀਮਰਾਓ ਅੰਬੇਡਕਰ ਸਾਡੇ ਸਾਰੇ ਦਲਿਤ ਸਮਾਜ ਦੇ ਜੋ ਹੈਗੇ ਨੇ ਉਹ ਪਰਮਾਤਮਾ ਜੋ ਰੱਬ ਜਿਉਂਨੇ ਭਗਵਾਨ ਕੇ ਆ ਭਗਵਾਨ ਸਾਡੇ 바ਵਾ ਸਾਹਿਬ ਅੰਬੇਡਕਰ ਡਾਕਟਰ ਭੀਮਰਾਓ ਅੰਬੇਡਕਰ ਨੇ ਜੋ ਉਹ ਸਾਡੇ ਭਗਵਾਨ ਨੇ ਉਹ ਭਗਵਾਨ ਵਾਰੇ ਜੋ ਮਿੱਤਸ਼ਾ ਨੇ ਜੋ ਸ਼ਬਦ ਬੋਲੇ ਨੇ ਉਹਨੂੰ ਉਹ ਵਾਪਸ ਲਵੇ ਉਹਦੀ ਮਾਫੀ ਮੰਗੇ ਜੇ ਨਾ ਮੰਗੀ ਤਾਂ ਅਸੀਂ ਸ਼ਹਿਰ ਦੇ ਵਿੱਚ ਰੋਸ ਮਜਾਰਾ ਵੀ ਕੱਢਾਂਗੇ ਜੇ ਹੋ ਸਕੇ ਜੇ ਸਾਨੂੰ ਨਾਭਾ ਬੰਦ ਕਰਨਾ ਪਿਆ ਤਾਂ ਅਸੀਂ ਨਾਭਾ ਵੀ ਬੰਦ ਕਰਾਂਗੇ ਡਾਕਟਰ ਪੀਬਰਾਓ ਅੰਬੇਡਕਰ ਆ ਮਰ ਰਹੇ ਆ ਮਰ ਰਹੇ